ਇੱਕ ਉਰੇ ਉਰੇ ਲੈ ਲਈ, ਇੱਕ ਥੋੜਾ ਖੜ ਜਾਓ ਜੀ। ਹਾਂਜੀ,
ਥੋੜੀ ਇਧਰ ਜਗ੍ਹਾ
ਇੱਧਰ ਆ ਜਾਓ, ਫੋਟੋ ਹੋ ਜਾਈ, ਫੋਟੋ ਕਰ ਲਈ।
ਆਹੋ ਮਾਰਾ ਸਾਈਡ ਤੇ ਹੋ ਜਾ ਸਾਈਡ ਤੋਂ।
ਆਓ ਜੀ ਉੱਪਰ, ਉਹ ਸਾਰੇ ਆ ਜਾਓ ਉੱਪਰ ਵੀ।
ਪ੍ਰੈਸ ਨੂੰ ਫਿਰ ਇੱਥੇ ਬਰੀਫ ਕਰਦੀ।
ਹਾਂਜੀ ਸਰ, ਹਾਂਜੀ।
ਠੀਕ ਓਕੇ।
ਬੈਠੋ ਸਾਰੇ, ਬੈਠੋ ਸਾਰੇ, ਬੈਠੋ ਸਾਰੇ, ਬੈਠੋ ਸਾਰੇ, ਬੈਠੋ ਬੈਠੋ।
ਬਾਈਟ ਦੇ ਦੇਣਗੇ ਸਰ।
ਦੋਹਰੇ ਨਾ ਫਿਰ ਹੋਵੇ ਵੀ ਮੰਡੀ 'ਚ ਵੀ ਹੋਵੇ ਤੇ ਵੀ।
ਨਹੀਂ ਨਹੀਂ ਨਹੀਂ, ਇੱਕੋ ਵਾਰੀ ਕਰ ਲੈਣਾ ਆਪਣਾ। ਧਰਮਿੰਦਰ, ਮੈਂ ਕਿਹਾ ਇਕੱਠਾ ਕਰ ਹੈ ਨਹੀਂ ਸਰ।
ਡੀਪੀਆਰ।
ਡੀਪੀਆਰ ਸਰਦਾਰ ਜੀ ਗੁਰਮੁਖ।
ਅੱਛਾ ਅੱਛਾ, ਮੈਂ ਕਿਹਾ ਆਪਾਂ ਫਿਰ ਇੱਥੇ ਵਿਲੇਜ ਕਰ ਦਿੰਦੇ ਹਾਂ, ਦੋਹਰੇ ਨਾ ਹੋਵੇ ਹੈਂ।
ਸਰ, ਪਹਿਲਾਂ ਸਮਾਗਮ ਕਰ ਲਈਏ, ਸਨਮਾਨ ਹੋ ਜਾਏ ਸਰ ਦਾ, ਫਿਰ ਉਹਦੇ ਬਾਅਦ ਬਰੀਫ।
ਉਹ ਤਾਂ ਮੈਂ ਮੈਂ ਤਾਂ ਪਹਿਲਾਂ ਕਹਿ ਰਿਹਾ।
ਬੈਠੇ ਨੇ ਉਹ ਵਧੀਆ ਹੋ ਜੂਗੀ, ਆਵਾਜ਼ ਉੱਚੀ ਕਹੂਗੀ।
ਨਹੀਂ, ਮੈਨੂੰ ਕੋਈ ਪ੍ਰੋਬਲਮ ਨਹੀਂ, ਮੈਂ ਕਹਿੰਦਾ ਇੱਕੋ ਥਾਰੇ ਕਰੇ।
ਹਾਂਜੀ, ਇਕੱਠੇ ਕਰ
ਅਸੀਂ ਯਾਰ ਅੱਜ ਪਹਿਲਾਂ ਸਾਨੂੰ ਉਹਦਾ ਕੰਮ ਸ਼ੁਰੂ ਇਹ ਬਾਰੇ ਅੱਜ ਪਹਿਲਾਂ ਕੰਮ ਸ਼ੁਰੂ ਕਰ ਲੈਣ ਦਿਓ ਯਾਰ, ਇਹਨਾਂ ਕੀ ਕਰਦੇ ਹੋ ਅਸੀਂ ਯਾਰ, ਕਮਾਲ ਹੋ ਗਈ ਹੈ ਤੁਹਾਡੀ ਯਾਰ।
ਅਸੀਂ ਪਹਿਲਾਂ ਜਿਹੜੇ ਕੰਮ ਹੈ ਉਹਦਾ ਸਾਨੂੰ ਕਰ ਲੈਣ ਦਿਓ ਪਹਿਲਾਂ।
ਹਾਂ, ਦੋ ਮਿੰਟ ਵੀਰੇ, ਕੋਈ ਗੱਲ ਨਹੀਂ, ਕੋਈ ਕੋਈ
ਠੀਕ ਹੈ, ਲਾ ਲਓ।
ਇਹਦਾ ਨਾਲ ਹੀ ਆਏ ਨੇ, ਕੋਈ ਗੱਲ ਨਹੀਂ, ਆਪਾਂ ਬਾਅਦ 'ਚ ਕਰ ਚਲੋ ਕਰੋ ਸ਼ੁਰੂ।
ਬਹੁਤ ਹੀ ਸਤਿਕਾਰਯੋਗ ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਲਾਲ ਚੰਦ ਜੀ ਕਟਾਰੂ ਸਾਹਿਬ, ਮੰਤਰੀ ਸਾਹਿਬ। ਸਭ ਨੂੰ ਪਹਿਲਾਂ ਅਸੀਂ ਆੜ੍ਹਤੀ ਐਸੋਸੀਏਸ਼ਨ ਖੰਨਾ, ਸਾਰੀ ਮੰਡੀ ਕੰਨੀਓ, ਐਸੋਸੀਏਸ਼ਨ ਕੰਨੀਓ ਤੁਹਾਡਾ ਖੰਨਾ ਮੰਡੀ ਪਹੁੰਚਣ ਤੇ ਸਵਾਗਤ ਕਰਦੇ ਹਾਂ। ਉਹਨਾਂ ਦੇ ਨਾਲ ਸਾਡੇ ਐਸਡੀਐਮ ਸਾਹਿਬ ਢਿੱਲੋਂ ਸਾਹਿਬ, ਸਾਡੇ ਡੀਐਫਐਸਸੀ ਮੈਡਮ ਸ਼ਿਫਾਲੀ ਚੋਪੜਾ ਜੀ, ਸਾਡੇ ਪ੍ਰਧਾਨ ਜੀ ਹਰਬੰਸ ਸਿੰਘ ਰੋਸ਼ਾ ਜੀ, ਸਾਡੇ ਚੇਅਰਮੈਨ, ਨਵੇਂ ਬਣੇ ਚੇਅਰਮੈਨ ਸਰਦਾਰ ਜਗਤਾਰ ਸਿੰਘ ਜੀ ਰਤਨਹੇੜੀ ਤੇ ਮੇਰੇ ਆੜ੍ਹਤੀ ਭਰਾਵੋ, ਸਭ ਨੂੰ ਪਹਿਲਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੰਤਰੀ ਸਾਹਿਬ, ਬਹੁਤ ਖੁਸ਼ੀ ਦੀ ਗੱਲ ਹੈ, ਅੱਜ ਦੂਜੀ ਤੀਜੀ ਵਾਰ ਤੁਸੀਂ ਸਾਡੀ ਏਸ਼ੀਆ ਦੀ ਸਭ ਤੋਂ ਬੜੀ ਮੰਡੀ ਦੇ ਵਿੱਚ ਆਏ ਹੋ ਤੇ ਅਸੀਂ ਸਾਡੀਆਂ ਕੁਝ ਸਮੱਸਿਆਵਾਂ ਆੜ੍ਹਤੀਆਂ ਦੀਆਂ ਹਮੇਸ਼ਾ ਮੰਤਰੀ ਸਾਹਿਬ ਰਹਿੰਦੀਆਂ ਨੇ। ਅਸੀਂ ਸ਼ੁਕਰਗੁਜ਼ਾਰ ਵੀ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੇ ਵੀ ਜਿੱਦਣ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਅਸੀਂ ਅੱਜ ਸਾਡਾ ਚੌਥਾ ਸੀਜ਼ਨ ਚੱਲ ਰਿਹਾ ਜਿਹੜਾ ਕਣਕ ਦਾ, ਅਸੀਂ ਪੂਰੀ ਸਮੂਥਲੀ ਕੰਮ ਚੱਲ ਰਿਹਾ, ਕੋਈ ਦਿੱਕਤ ਨਹੀਂ। ਸਾਡੇ ਜ਼ਿਲ੍ਹੇ ਦੇ ਅਫਸਰ ਬੈਠੇ ਨੇ ਮੈਡਮ, ਕਦੇ ਵੀ ਸਾਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਈ ਮੰਡੀ 'ਚ। ਪਰ ਪਿਛਲੇ ਸਮੇਂ ਦੇ ਵਿੱਚ ਸਾਨੂੰ ਦਿੱਕਤਾਂ ਕੁਛ ਆਉਂਦੀਆਂ ਰਹੀਆਂ, ਕਿਉਂਕਿ ਆੜ੍ਹਤੀਆਂ ਭਰਾਵਾਂ ਨੂੰ ਲਿਫਟਿੰਗ ਦੇ ਜਾਂ ਟੈਂਡਰਾਂ ਦੇ ਵਿੱਚ ਕਾਫੀ ਸਮੱਸਿਆਵਾਂ ਆਈਆਂ। ਸੋ ਆਪਾਂ ਨੇ ਤਿੰਨ ਸਾਲ, ਅੱਜ ਤੀਜੀ ਚੌਥੀ ਸਾਡੀ ਫਸਲ ਆ, ਅਸੀਂ ਬਹੁਤ ਵਧੀਆ ਚੱਕੀ ਆ। ਸੋ ਇੱਕ ਸਾਡੀ ਛੋਟੀ ਜਿਹੀ ਮੰਗ ਸੀਗੀ ਆੜ੍ਹਤੀ ਦੀ ਮੰਤਰੀ ਸਾਹਿਬ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਮੰਤਰੀ ਸਾਹਿਬ ਸਾਡੀ ਨਾ ਜਿਹੜੀ ਆੜ੍ਹਤ ਹੈ ਉਹ ਢਾਈ ਪਰਸੈਂਟ ਚੱਲਦੀ ਸੀ ਬਹੁਤ ਲੰਬੇ ਸਮੇਂ ਤੋਂ। ਜਦੋਂ ਤੋਂ ਤਕਰੀਬਨ ਮੈਨੂੰ ਯਾਦ ਆ ਕਿ ਦੋ ਹਜ਼ਾਰ ਪੰਦਰਾਂ ਚ ਵੀ ਅਸੀਂ ਚੀਫ ਮਿਨਿਸਟਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨਾਲ ਮੀਟਿੰਗ ਕੀਤੀ, ਉਹਨਾਂ ਨੇ ਵੀ ਅਸੀਂ ਵਧਾਉਣ ਦੀ, ਆਪਣੀ ਆੜ੍ਹਤ ਵਧਾਉਣ ਦੀ ਉਹਨਾਂ ਨੂੰ ਬੇਨਤੀ ਕੀਤੀ ਸੀ, ਪਰ ਉਹਨਾਂ ਨੇ ਸਾਨੂੰ ਇਹੀ ਕਿਹਾ ਵੀ ਜਦੋਂ ਤੁਹਾਡੀ MSP ਵੱਧਦੀ ਆ, ਐਟੋਮੈਟਿਕਲੀ ਤੁਹਾਡੀ ਆੜ੍ਹਤ ਵੀ ਵੱਧ ਜਾਂਦੀ ਆ। ਚਲੋ ਸਮਾਂ ਬੀਤਿਆ, ਪਰ ਕੁਝ ਤਿੰਨ ਚਾਰ ਸਾਲ ਤੋਂ ਜਿਹੜੀ ਸਾਡੀ ਆੜ੍ਹਤ ਆ ਮੰਤਰੀ ਸਾਹਿਬ, ਉਹ ਫਰੀਜ਼ ਕਰਤੀ ਸੈਂਟਰ ਸਰਕਾਰ ਨੇ। ਸੋ ਅਸੀਂ ਫਿਰ ਇਹੀ ਮੁੱਦਾ ਸਰਦਾਰ ਭਗਵੰਤ ਸਿੰਘ ਜੀ ਮਾਨ ਚੀਫ ਮਿਨਿਸਟਰ ਸਾਹਿਬ ਕੋਲ ਲੈ ਕੇ ਗਏ ਵੀ ਦੇਖੋ ਮਹਿੰਗਾਈ ਦਾ ਟਾਈਮ ਆ, ਹਰ ਇੱਕ ਬੰਦੇ ਦੀ ਤਨਖਾਹ ਵੱਧਦੀ ਆ ਸਮੇਂ ਦੇ ਨਾਲ, ਹੁਣ ਸਾਡੇ ਵੀ ਖਰਚੇ ਵੱਧਦੇ ਨੇ। ਅੱਗੇ ਸਾਨੂੰ MSP ਵੱਧ ਜਾਂਦੀ ਸੀ, ਸਾਡੇ ਦੋ ਚਾਰ ਰੁਪਏ ਆੜ੍ਹਤ ਤੇ ਵੱਧ ਜਾਂਦੇ ਸੀ, ਪਰ ਜਿਹੜੀ ਸਾਡੀ ਆੜ੍ਹਤ ਫਰੀਜ਼ ਹੋ ਗਈ, ਉਹਦੇ ਨਾਲ ਸਾਡਾ ਬੜਾ ਨੁਕਸਾਨ ਹੋਇਆ। ਸੋ ਮੰਤਰੀ ਮੁੱਖ ਮੰਤਰੀ ਸਾਹਿਬ ਨੇ ਸਾਡੇ ਨਾਲ ਇੱਕ ਵਾਅਦਾ ਕੀਤਾ ਸੀ, ਉਹ ਕਹਿੰਦੇ ਵੀ ਅਸੀਂ ਹਮੇਸ਼ਾ ਕਿਸਾਨ ਨਾਲ ਤੇ ਆੜ੍ਹਤ ਪੰਜਾਬ ਦੀ ਆੜ੍ਹਤੀਆਂ ਨਾਲ ਖੜੇ ਹਾਂ। ਵੀ ਸਾਡੀ ਬੇਨਤੀ ਉਹਨਾਂ ਨੇ ਕਹਿੰਦੀ ਵੀ ਜੇ ਕਿਤੇ ਸੈਂਟਰ ਸਰਕਾਰ ਜਿਹੜੀ ਆੜ੍ਹਤ ਨਹੀਂ ਦਊਗੀ, ਉਹਦੀ ਤੁਹਾਡੀ ਭਰਪਾਈ ਜਿਹੜੀ ਸਟੇਟ ਸਰਕਾਰ ਕਰੂਗੀ। ਸੋ ਸਾਡੀ ਹੱਥ ਬੰਨ੍ਹ ਕੇ ਬੇਨਤੀ ਇੱਕ ਤਾਂ ਮੰਤਰੀ ਸਾਹਿਬ ਵੀ ਬਹੁਤ ਵਧੀਆ ਕੰਮ ਚੱਲ ਰਿਹਾ, ਵੀ ਉਹ ਸਾਡੀ ਆੜ੍ਹਤ ਬਾਰੇ ਵੀ ਜ਼ਰੂਰ ਤੁਸੀਂ ਸਾਡੀ ਜਿਹੜੀ ਮੰਗ ਆ ਉਹ ਚੀਫ ਮਿਨਿਸਟਰ ਸਾਹਿਬ ਤੱਕ ਪਹੁੰਚਾਇਓ। ਉਹ ਸਾਡੀ ਮੰਡੀ ਏਸ਼ੀਆ ਦੀ ਸਭ ਤੋਂ ਬੜੀ ਮੰਡੀ ਹੈ। ਸੋ ਤਾਂ ਇੱਕ ਵਾਰ ਫੇਰ ਅਸੀਂ ਸਾਰੇ ਆੜ੍ਹਤੀ ਐਸੋਸੀਏਸ਼ਨ ਖੰਨਾ ਵੱਲੋਂ, ਸਾਡੇ ਚੇਅਰਮੈਨ ਸਾਹਿਬ ਵੱਲੋਂ ਤੇ ਸਾਰੇ ਮੇਰੇ ਆੜ੍ਹਤੀਆਂ ਭਰਾਵਾਂ ਵੱਲੋਂ ਤੁਹਾਡਾ ਇੱਥੇ ਪਹੁੰਚਣ ਤੇ ਅਸੀਂ ਬਹੁਤ ਬਹੁਤ ਹਾਰਦਿਕ ਸਵਾਗਤ ਕਰਦੇ ਹਾਂ। ਸੋ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਹਰਬੰਸ ਸਿੰਘ ਜੀ ਰੋਸ਼ਾ, ਉਹ ਤੁਹਾਨੂੰ ਦੋ ਮਿੰਟ ਲਈ ਆਪ ਬੇਨਤੀ ਆ। ਮੰਤਰੀ ਸਾਹਿਬ, ਪਹਿਲਾਂ ਅਸੀਂ ਆਪਣੀ ਆੜ੍ਹਤੀ ਐਸੋਸੀਏਸ਼ਨ ਕੰਨੀਓਂ ਤੁਹਾਨੂੰ ਆਨਰ ਕਰਨਾ, ਪਲੀਜ਼ ਸਾਰੇ ਮੇਰੇ ਆੜ੍ਹਤੀ ਭਰਾ ਐਸੋਸੀਏਸ਼ਨ ਦੇ ਮੈਂਬਰ ਇੱਥੇ ਆ ਜਾਣ, ਉਸ ਤੋਂ ਬਾਅਦ ਸਾਡੇ ਪ੍ਰਧਾਨ ਜੀ।
ਆ ਜਾਓ ਵੀ ਸਾਰੇ,
Thank you, thank you, ਧੰਨਵਾਦ ਜੀ, ਧੰਨਵਾਦ, ਧੰਨਵਾਦ, ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ ਤੁਹਾਡਾ ਸਭ ਦਾ, ਧੰਨਵਾਦ ਜੀ।
ਆ ਜਾਓ ਵੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਐਸਡੀਐਮ ਸਾਹਿਬ ਦੇ ਬਾਅਦ ਜੀ ਐਸਡੀਐਮ ਸਾਹਿਬ ਆਓ ਜੀ ਸਰ।
ਹਾਂਜੀ, ਲਓ।
ਸ਼ੁਕਰੀਆ ਜੀ, ਮੈਂ ਤਾਂ ਹੋ ਗਿਆ ਸੀ।
ਢਿੱਲੋਂ ਸਾਹਿਬ, ਲਓ ਮੈਡਮ ਨੇ, ਲਓ ਜੀ ਮੈਡਮ, ਸਾਡੇ ਮੈਡਮ ਨੇ ਸਾਡਾ ਬਹੁਤ ਵਧੀਆ।
ਬਹੁਤ ਵਧੀਆ ਸਾਡੇ ਐਸਡੀਐਮ ਸਾਹਿਬ ਨੇ, ਬਹੁਤ ਵਧੀਆ ਇਨਸਾਨ ਨੇ ਜੀ।
ਮੈਂ ਸਰ ਡੀਐਸਸੀ ਰਿਹਾ ਸਤਾਰਾਂ, ਇੰਸਪੈਕਟਰ ਵੀ ਰਿਹਾ।
ਅੱਛਾ, ਕੀ ਨਾਂ ਤੁਹਾਡਾ?
ਬਲਜਿੰਦਰ ਢਿੱਲੋਂ ਹੈ ਜੀ।
ਮੈਡਮ ਵੀ ਬਹੁਤ
ਆ ਜਾਓ ਬਸ, ਬਸ ਬਾਕੀ ਕਿੱਧਰ ਹੋ
ਅੱਛਾ ਅੱਛਾ
ਚਾਰ ਬੈਚ ਦੇ ਸੀ ਸਰਾਓ, ਅੰਜੁਮਨ ਮੇਰੇ ਬੈਚ ਮੇਟ।
ਅੱਛਾ, ਕਮਾਲ ਹੈ।
ਹੋਰ ਕੀ ਮੱਥੇ।
ਚਲੋ ਆ ਜਾਓ, ਕਰੀਏ ਜੀ ਸ਼ੁਰੂ ਫਿਰ,
ਬਹੁਤ ਵਧੀਆ ਇਨਸਾਨ ਨੇ ਜੀ।
ਓਏ ਬਸ ਬਸ।
ਕਰੀਏ ਜੀ, ਆ ਜਾਓ ਫਿਰ।
ਬਹੁਤ ਹੀ ਸਤਿਕਾਰਯੋਗ ਸ੍ਰੀ ਲਾਲ ਚੰਦ ਕਟਾਰੂਚੱਕ ਜੀ, ਖੁਰਾਕ ਤੇ ਸਿਵਲ ਸਪਲਾਈ ਮੰਤਰੀ, ਕੈਬਨਿਟ ਮੰਤਰੀ ਪੰਜਾਬ ਸਰਕਾਰ, ਉਹਨਾਂ ਦੇ ਨਾਲ ਆਏ ਸਾਡੇ ਐਸਡੀਓ ਸਾਹਿਬ ਤੇ ਜੀਐਮਓ ਸਾਹਿਬ, ਸਾਡੀ ਮੈਡਮ ਭਾਲੀ ਡੀਐਫਸੀ ਤੇ ਸਾਰੇ ਡੀਐਮਓ ਸਾਹਿਬ, ਸਾਡੇ ਨਵੇਂ ਨਵੇਂ ਬਣੇ ਸਰਦਾਰ ਜਗਤਾਰ ਸਿੰਘ ਚੇਅਰਮੈਨ ਸਾਹਿਬ, ਹੋਰ ਮੇਰੇ ਸਾਰੇ ਆੜ੍ਹਤੀ ਭਰਾਵੋ ਅਤੇ ਪ੍ਰੈਸ ਰਿਪੋਰਟਰ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ। ਮੰਤਰੀ ਸਾਹਿਬ, ਤੁਸੀਂ ਪਹਿਲਾਂ ਵੀ ਇੱਥੇ ਆਉਂਦੇ ਰਹੇ ਹੋ ਤੇ ਤੁਸੀਂ ਦੇਖਣਾ ਸਾਰਾ ਮੰਡੀ ਹਾਲ ਦੇਖਿਆ ਕਿ ਕਦੇ ਅਜੇ ਤੱਕ ਵੀ ਸੱਤਵੀਂ ਫਸਲ ਹੈ, ਇਹ ਛੇ ਫਸਲਾਂ ਪਹਿਲਾਂ ਚੱਕ ਲਈਆਂ, ਸੱਤਵੀਂ ਫਸਲ ਹੈ ਵੀ ਅਜੇ ਤੱਕ ਤੁਹਾਨੂੰ ਕਦੇ ਕੋਈ ਸੱਤ ਸੱਤਵੀਂ ਫਸਲ ਦੇ ਸ਼ਹਿਰ ਕੋਈ ਡਿੱਕਾ ਨਹੀਂ ਪਿਆ, ਕੋਈ ਰੁਕਾਵਟ ਨਹੀਂ ਪਈ।
ਤੇ ਹੁਣ ਵੀ ਆਹ ਜਿਹੜੀ ਫਸਲ ਹੈ ਕਣਕ ਦੀ, ਇਹਦੇ ਵਿੱਚ ਨੌ ਤਰੀਕ ਨੂੰ ਡੀਸੀ ਸਾਹਿਬ ਆਏ ਸੀ, ਸਾਡੇ ਮੰਤਰੀ ਸਾਹਿਬ ਸਾਹਿਬ ਆਏ ਸੀ, ਸਾਡੇ ਬੱਚੇ ਸਾਰੇ ਬੱਚੇ ਨੇ ਉਦਘਾਟਨ ਕੀਤਾ ਸੀ। ਇਹੋ ਜਿਹਾ ਵਧੀਆ ਉਦਘਾਟਨ ਹੋਇਆ ਨੌ ਤਰੀਕ ਤੋਂ ਅੱਜ ਬਾਈ ਤਰੀਕ ਹੋ ਗਈ। ਅੱਜ ਤੱਕ ਕੱਲ੍ਹ ਤੱਕ ਮੰਡੀ ਦੇ ਵਿੱਚ ਬਾਰਾਂ ਲੱਖ ਇਕਵੰਜਾ ਹਜ਼ਾਰ ਕੱਟਾ ਬੈਗ ਮੰਡੀ 'ਚ ਪਹੁੰਚ ਚੁੱਕੀ ਹੈ, ਜਿਹਦੇ ਵਿੱਚੋਂ ਅੱਠ ਲੱਖ ਚੁਰਾਨਵੇਂ ਹਜ਼ਾਰ ਜਿਹੜਾ ਕੱਟਾ ਹੈ ਉਹ ਲਿਫਟ ਹੋ ਚੁੱਕਿਆ, ਇਕਹੱਤਰ ਪਰਸੈਂਟ ਜਿਹੜੀ ਲਿਫਟ ਹੈਗਾ ਹੋ ਚੁੱਕੀ ਹੈ। ਜਿੰਨਾ ਮਾਲ ਹੁਣ ਤੱਕ ਕੱਲ੍ਹ ਤੱਕ ਖਰੀਦਿਆ ਗਿਆ ਹੈ ਉਹਦੀ ਸਾਰੀ ਪੇਮੈਂਟ ਕਿਸਾਨਾਂ ਦੇ ਖਾਤੇ ਪੈ ਚੁੱਕੀ ਹੈ। ਸਾਨੂੰ ਕਿਸੇ ਕਿਸਮ ਦੀ ਕੋਈ ਰੁਕਾਵਟ ਨਹੀਂ, ਕੋਈ ਕਿਸੇ ਕਿਸਮ ਦਾ ਸਾਨੂੰ ਕਿਸੇ ਅਫਸਰ ਤੋਂ, ਚਾਹੇ ਉਹ ਜ਼ਿਲ੍ਹੇ ਦਾ ਹੋਵੇ ਚਾਹੇ ਉਹ ਸਾਡਾ ਇੱਥੇ ਦਾ ਹੋਵੇ, ਕੋਈ ਦਿੱਕਤ ਸਾਡਾ ਸਰਤਾਰ ਮੇਲ ਦਾ ਸਾਡੇ ਚੱਲਦੇ ਨੇ। ਤੇ ਲਿਫਟਿੰਗ ਦਾ ਵੀ ਠੇਕੇਦਾਰ ਵੱਲੋਂ ਵੀ ਸਾਨੂੰ ਕਿਸੇ ਕਿਸਮ ਦਾ ਕੋਈ ਦਿੱਕਤ ਨਹੀਂ। ਠੇਕੇਦਾਰ ਦਾ ਵੀ ਕੰਮ ਤੇ ਬਿਲਕੁਲ ਸਹੀ ਚੱਲ ਰਿਹਾ। ਉਹ ਪੁਰਾਣੀਆਂ ਗੱਲਾਂ ਨੇ ਜਿਹੜੀਆਂ ਸੀਗੀਆਂ ਤਿੰਨ ਸਾਲ ਪਹਿਲਾਂ ਦਾ ਕੰਮ ਹੁੰਦਾ ਸੀ, ਉਹ ਸਾਰਾ ਖਤਮ ਹੈ। ਹੁਣ ਕੰਮ ਬਹੁਤ ਵਧੀਆ ਚੱਲਦਾ ਹੈ। ਤੇ ਬਾਕੀ ਤੁਸੀਂ ਇੱਥੇ ਪਹੁੰਚੇ ਹੋ, ਤੁਹਾਨੂੰ ਜੀ ਆਇਆਂ। ਤੇ ਮੰਤਰੀ ਸਾਹਿਬ ਜੋ ਮੇਰੇ ਜਨਰਲ ਸੈਕਟਰੀ ਨੇ ਕਹੀ ਹੈ ਗੱਲ, ਅਸੀਂ ਮੈਂ ਜਦੋਂ ਮੇਰੇ ਹੋਈ ਸੀ ਮੁੱਖ ਮੰਤਰੀ ਸਾਹਿਬ ਦੇ ਵਿੱਚ ਮੈਂ ਹਾਜ਼ਰ ਸੀ। ਮੈਂ ਤੁਹਾਨੂੰ ਸਾਰੇ ਪੰਜਾਬ ਵੱਲੋਂ ਇਹ ਬੇਨਤੀ ਕਰਦਾ ਵੀ ਜਿਹੜੀ ਸਾਡੀ ਢਾਈ ਪਰਸੈਂਟ ਦਾ ਹੱਕ ਹੈ ਤੇ ਜਿਹੜਾ ਕਿ ਪਿਛਲੇ ਵੀਹ ਸਾਲ ਤੋਂ ਚੱਲਿਆ ਆ ਰਿਹਾ ਹੈ, ਇਹ ਸੈਂਟਰ ਸਰਕਾਰ ਨੇ ਇਹ ਸਾਡਾ ਫੀਸ ਕਰਤਾ ਛਿਆਲੀ ਰੁਪਏ, ਪੰਦਰਾਂ ਰੁਪਏ ਕੁਆਂਟਲ ਸਰ ਫਰਕ ਹੈ ਉਹਦੇ ਬਦਲ। ਪਿੱਛੇ ਜੇ ਸਾਡੇ ਮੁੱਖ ਮੰਤਰੀ ਸਾਹਿਬ ਗਏ ਸੀ ਦਿੱਲੀ ਤੇ ਰਾਵਣ ਦੇ ਐਮਪੀ ਸਾਹਿਬ ਆਪਣੇ ਚੀਫ ਸੈਕਟਰੀ ਸਾਹਿਬ ਵੀ ਗਏ ਸੀ, ਉਹਨਾਂ ਨੇ ਆਪਣਾ ਸਾਡਾ ਕੇਸ ਬਹੁਤ ਵਧੀਆ ਤਰੀਕੇ ਨਾਲ ਜੋਸ਼ੀ ਸਾਹਿਬ ਕੋਲ ਰੱਖਿਆ ਹੈ। ਮੈਂ ਕਿਹਾ ਵੀ ਹੈ ਵੀ ਅਸੀਂ ਚਲੋ ਕਰ ਲਿਆ। ਸਾਡੀ ਤੁਹਾਨੂੰ ਇਹੀ ਬੇਨਤੀ ਹੈ ਵੀ ਤੁਸੀਂ ਵੀ ਇਸ ਮਹਿਕਮੇ ਨਾਲ ਸੰਬੰਧ ਰੱਖਦੇ ਹੋ ਵੀ ਇਹ ਸਾਡਾ ਜਿਹੜਾ ਕੇਸ ਹੈ ਪਲੀਜ਼ ਵੀ ਆਪਣਾ ਜਿਸ ਤਰ੍ਹਾਂ ਅਸੀਂ ਤੁਹਾਨੂੰ ਬਾਈ ਦੇ ਵਿੱਚ ਸਾਰੇ ਸਾਡੇ ਆੜ੍ਹਤੀ ਭਰਾਵਾਂ ਨੇ ਮੁਨੀਮਾਂ ਤੇ ਮਜ਼ਦੂਰਾਂ ਵੋਟਾਂ ਪਾਈਆਂ, ਬਾਈ ਦੇ ਵਿੱਚ ਬਾਨਵੇਂ ਐਮਐਲਏ ਲੈ ਕੇ ਦਿੱਤੇ ਨੇ, ਉਹਦੇ ਵਿੱਚ ਮੇਨ ਰੋਲ ਆ ਆੜ੍ਹਤੀਆਂ ਦਾ ਪੰਜਾਬ ਦਾ। ਹੁਣ ਤੁਹਾਨੂੰ ਹੁਣ ਵੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਸਤਾਈ ਦੇ ਵਿੱਚ ਵੀ ਤੁਹਾਡੀ ਸਰਕਾਰ ਲਿਆਵਾਂਗੇ। ਸਾਡੀ ਜਿਹੜੀ ਸਾਡੀ ਰਿਕੁਐਸਟ ਹੈ, ਬੇਨਤੀ ਹੈ ਸਾਡੀ, ਜਿਹੜਾ ਸਾਡਾ ਹੱਕ ਹੈ ਚਾਹੇ ਉਹ ਸੈਂਟਰ ਸਰਕਾਰ ਦੇਵੇ, ਜੇ ਸੈਂਟਰ ਸਰਕਾਰ ਨਹੀਂ ਦਿੰਦਾ, ਸਾਨੂੰ ਕਿਹਾ ਸੀ ਮੁੱਖ ਮੰਤਰੀ ਸਾਹਿਬ ਨੇ ਵੀ ਜੇ ਉਹ ਨਹੀਂ ਕਰਦੇ ਤਾਂ ਅਸੀਂ ਉਹ ਪੈਸੇ ਤੁਹਾਡੇ ਉਹ ਇੱਕ ਲੱਖ ਉਹ ਇੱਕ ਸਾਲ ਦਾ ਇੱਕ ਲੱਖ ਅੱਸੀ ਇੱਕ ਕਰੋੜ ਤਾਂ ਇਹ ਇੱਕ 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 ਅਰਬ ਇੱਕ ਅੱਸੀ ਲੱਖ ਰੁਪਇਆ ਬਣਦਾ, ਅੱਸੀ ਕਰੋੜ ਰੁਪਇਆ ਬਣਦਾ ਉਹਦਾ। ਉਹ ਸਾਨੂੰ ਪਲੀਜ਼ ਵੀ ਸਰਕਾਰਾਂ ਨੂੰ ਕੋਈ ਫਰਕ ਨਹੀਂ ਪੈਂਦਾ। ਸਾਡਾ ਅੱਗੇ MSP MSP ਨਾਲ ਸਾਡਾ ਸੌ ਦੋ ਸੌ ਰੁਪਇਆ ਵੱਧ ਜਾਂਦਾ ਸੀ। ਚਾਰ ਸਾਲ ਤੋਂ ਇਹੋ ਜਿਹਾ ਟਿੱਕਾ ਲੱਗਿਆ ਵੀ ਅਸੀਂ ਛਿਆਲੀ ਰੁਪਏ ਦੇ ਖੜੇ ਹਾਂ। ਲੋਕਾਂ ਦੀਆਂ, ਅਫਸਰਾਂ ਦੀਆਂ, ਹੋਰ ਦੀਆਂ ਸਾਰੇ ਪਾਸੇ ਤਨਖਾਹ ਵੱਧਦੀਆਂ ਨੇ, ਪੈਨਸ਼ਨਾਂ ਵੱਧਦੀਆਂ ਨੇ, ਪਰ ਆੜ੍ਹਤੀਆ ਜਿਹੜਾ ਕਿ ਜਿਹਨੇ ਨੌ ਤਰੀਕ ਤੋਂ ਲੈ ਕੇ ਤੀਹ ਤਰੀਕ ਤੱਕ ਵੀਹ ਲੱਖ ਕੱਟਾ ਖੰਨਾ ਮੰਡੀ ਦੇ ਵਿੱਚੋਂ ਇੱਥੋਂ ਖਰੀਦ ਕੇ ਉਹਨੂੰ ਲਿਫਟ ਕਰਾ ਕੇ ਉੱਥੇ ਭੇਜਣੇ ਗੋਦਾਮਾਂ ਦੇ ਵਿੱਚ। ਤੁਸੀਂ ਇਹ ਤੁਹਾਨੂੰ ਦੱਸਣ ਲੱਗੇ ਆ ਵੀ ਤੀਹ ਤਰੀਕ ਤੱਕ ਦਾਣਾ ਦਾਣਾ ਖੰਨਾ ਮੰਡੀ ਦੇ ਵਿੱਚੋਂ ਚੱਕ ਕੇ ਗੋਦਾਮਾਂ ਚਲੇ ਜਾਊਗਾ। ਇੱਥੇ ਕੋਈ ਮਤਲਬ ਕਿਸੇ ਕਿਸੇ ਨੂੰ ਕਿਸਾਨ ਨੂੰ ਤੀਹ ਤਰੀਕ ਵਾਸਤੇ ਕੋਈ ਸਭ ਇੱਥੇ ਬੈਠਣ ਦੀ ਲੋੜ ਨਹੀਂ। ਤੀਹ ਤਰੀਕ ਸਾਡੀ ਜਿਹੜੀ ਮੰਡੀ ਹੈ ਇਹ ਨਿਲ ਹੋ ਜਾਊਗੀ। ਮੈਂ ਤੁਹਾਨੂੰ ਫਿਰ ਦੁਬਾਰਾ ਇਹ ਬੇਨਤੀ ਕਰਦਾ ਵੀ ਆਪਾਂ ਵੀ ਸਾਡਾ ਇਹ ਸਾਡਾ ਸਾਡਾ ਹੱਥ ਨਾਲ ਮਾਰੋ ਸਰਕਾਰ, ਅਸੀਂ ਤੁਹਾਡੇ ਨਾਲ ਆ ਤੇ ਤੁਹਾਡੇ ਵਾਸਤੇ ਦਾਣਾ ਵੀ ਅੱਗੇ ਵਾਸਤੇ ਵੀ ਖੜੇ ਆ। ਤੇ ਬਾਕੀ ਜਿੰਨੇ ਵੀ ਤੁਹਾਡੇ ਅਫਸਰ ਸਾਹਿਬ ਨੇ, ਚਾਹੇ ਉਹ ਜ਼ਿਲ੍ਹੇ ਦਾ ਚਾਹੇ ਉਹ ਸਾਡਾ ਸਾਡਾ ਇੱਥੇ ਦਾ, ਅਸੀਂ ਇਹਨਾਂ ਤੇ ਬਹੁਤ ਖੁਸ਼ ਹਾਂ। ਸਾਨੂੰ ਇਹਨਾਂ ਤੇ ਕਿਸੇ ਕਿਸਮ ਦਾ ਕੋਈ ਦਿੱਕਤ ਨਹੀਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ।
ਕਰੀਏ ਸਰ?
ਆਹ ਤੁਸੀਂ ਸਾਨੂੰ ਵਿਸ਼ਵਾਸ ਦਿਵਾ
ਆ ਗਈ ਫਿਰ, ਆ ਜਾਓ ਸਰ।
ਰੱਖ ਲਓ, ਲਿਆਓ
ਹਾਂ, ਨਹੀਂ,
ਦਿਓ ਭਾਈ
ਲਿਆਓ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਅਸੀਂ ਤਾਂ ਪੱਕੇ ਹੀ ਤੁਹਾਡੇ ਨਾਲ ਆ। ਆ ਜਾਓ, ਆ ਜਾਓ।
ਆ ਸਪੀਕਰ ਸਪੀਕਰ
ਨਹੀਂ, ਆਪਾਂ ਉੱਦਾਂ ਹੀ ਕਰ ਲੈਣੇ, ਕੋਈ ਗੱਲ ਨਹੀਂ। ਤੁਸੀਂ ਆ ਜਾਓ, ਆ ਜਾਓ, ਅੱਗੇ ਕਰ ਲਓ,
ਰੱਖ ਦੇ ਗੁਰਮੁਖ, ਕਰ ਦੇ,
ਪਰੇ ਕਰ ਲਓ।
ਮੈਂ ਚਾਹੁੰਦਾ ਮੈਂ
ਇੱਥੇ ਰੱਖ ਦੇ।
ਕੋਈ ਨਹੀਂ, ਕੋਈ ਗੱਲ ਨੀ।
ਲਾ ਦੇ ਨਹੀਂ।
ਅੱਗੇ ਅੱਗੇ ਕਰਨਾ।
ਹਾਂਜੀ ਮੰਤਰੀ, ਅੱਜ ਦਾ ਮ- ਜੋ ਦੌਰਾ ਕੱਢਿਆ ਖੰਨੇ ਦਾ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਅ, ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰਾ ਅ, ਪੱਤਰਕਾਰ ਸਾਥੀਆਂ ਦਾ ਅ, ਜੀ ਆਇਆਂ ਨੂੰ, ਤੁਸੀਂ ਇਸ ਅ, ਦੌਰੇ ਨੂੰ ਕਵਰ ਕਰਨ ਦੇ ਲਈ ਆਏ। ਔਰ ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਕਿ punjab ਦੇ ਅੰਦਰ ਵੀਟ ਦੀ ਪ੍ਰੋਕਿਉਰਮੈਂਟ ਦਾ ਸੀਜ਼ਨ ਚੱਲ ਰਿਹਾ ਔਰ ਡੇ ਬਾਈ ਡੇ ਜਿਹੜੀ ਕਣਕ ਦੀ ਖਰੀਦ ਆ ਉਹ ਆਪਣੀ ਪੀਕ ਤੇ ਜਾ ਰਹੀ ਹੈ। ਸੋ ਅ, ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਅ, punjab ਦੇ ਅੰਦਰ ਜਿਹੜੇ ਖਰੀਦ ਦੇ ਅ, ਸੰਬੰਧ ਜਿਹੜੇ ਪ੍ਰਬੰਧ ਕੀਤੇ ਆ ਫੂਡ ਸਪਲਾਈ ਵੱਲੋਂ ਜਾਂ ਜਿਹੜੀਆਂ ਅ, ਸਾਡੀਆਂ ਪ੍ਰੋਕਿਉਰਮੈਂਟ ਏਜੰਸੀਜ਼ ਆ, ਉਹਨਾਂ ਨੂੰ ਗਰਾਸ ਰੂਟ ਤੇ ਚੈੱਕ ਕਰਨ ਦੇ ਲਈ ਮੈਂ ਹਰ ਰੋਜ਼ punjab ਦੀਆਂ ਮੰਡੀਆਂ 'ਚ ਜਾਂਦਾ। ਸੋ ਅੱਜ ਵੀ ਮੈਂ ਅ, ਅ, ਜ਼ਿਲ੍ਹਾ ਮੋਗਾ ਔਰ ਹੁਣ ਲੁਧਿਆਣੇ ਦੇ ਅੰਦਰ ਆਇਆ। ਸੋ ਲਗਾਤਾਰ ਇਹ ਹਰ ਰੋਜ਼ ਸਿਲਸਿਲਾ ਚੱਲ ਰਿਹਾ। ਸੋ ਮੈਂ ਇਹ ਕਹਿ ਸਕਦਾ ਕਿ ਕਿਸਾਨ ਮੁੱਖ ਤੌਰ ਤੇ ਅ, ਮੰਡੀ ਤੋਂ ਬੜਾ ਖੁਸ਼ ਹੋ ਕੇ ਵਾਪਸ ਜਾ ਰਿਹਾ ਔਰ ਜਿਸ ਕਿਸਮ ਦੀ ਫੀਡਬੈਕ ਹੈ ਅ, punjab ਦੇ ਵਿੱਚੋਂ ਆ ਰਹੀ ਹੈ, ਜਾਂ ਤੁਸੀਂ ਵੀ ਸਾਰੇ ਜਾਣਦੇ ਹੋ ਕਿ ਇਸ ਵਾਰ ਬੰਪਰ ਫਸਲ ਜਿਹੜੀ ਹੈ punjab ਦੇ ਵਿੱਚ ਕਣਕ ਦੀ ਉਹ ਪੈਦਾਵਾਰ ਹੋਈ ਹੈ। ਔਰ ਇਸ ਬੰਪਰ ਫਸਲ ਦਾ ਜਿੱਥੇ ਅ, ਸਾਨੂੰ ਕੇਂਦਰੀ ਪੂਲ ਦੇ ਅੰਦਰ ਐਕਸਟਰਾ ਜਾਣ ਦੀ ਅ, ਖੁਸ਼ੀ ਵੀ ਹੈ ਅਨਾਜ ਦੀ, ਉਹਦੇ ਨਾਲ ਨਾਲ ਕਿਸਾਨ ਨੂੰ ਵੀ ਆਰਥਿਕ ਤੌਰ ਤੇ ਕਾਫੀ ਇਹਦਾ ਅ, ਫਾਇਦਾ ਹੋਵੇਗਾ। ਸੋ ਇਹ ਇੱਕ ਅ, ਸਾਨੂੰ ਕੁਦਰਤ ਦਾ ਵੀ ਧੰਨਵਾਦ ਕਰਨਾ ਬਣਦਾ। ਸੋ ਹੁਣ ਤੱਕ ਅ, punjab ਦੀਆਂ ਮੰਡੀਆਂ ਦੇ ਵਿੱਚ ਉਣੰਜਾ ਲੱਖ ਐਮਟੀ ਦੇ ਕਰੀਬ ਅਰਾਈਵਲ ਜਿਹੜੀ ਪਹੁੰਚੀ ਹੈ ਔਰ ਉਹਦੇ ਵਿੱਚੋਂ ਸਾਢੇ ਚੁਤਾਲੀ ਲੱਖ ਐਮਟੀ ਸਾਢੇ ਚੁਤਾਲੀ ਲੱਖ ਐਮਟੀ ਜਿਹੜੀ ਆ ਉਹ ਖਰੀਦੀ ਜਾ ਚੁੱਕੀ ਹੈ ਸਾਡੀਆਂ ਵੱਖ-ਵੱਖ ਏਜੰਸੀਜ਼ ਵੱਲੋਂ। ਔਰ ਉਹਦਾ ਜਿਹੜਾ ਬਣਦਾ ਪੈਸਾ ਜਿਹੜਾ MSP ਦੇ ਮੁਤਾਬਕ ਕਿਸਾਨ ਨੂੰ ਮਿਲਣਾ ਚਾਹੀਦਾ, ਪੰਜ ਹਜ਼ਾਰ ਪੰਜ ਸੌ ਤਿਹੱਤਰ ਕਰੋੜ ਰੁਪਇਆ ਉਹ ਕਿਸਾਨ ਦੇ ਖਾਤੇ 'ਚ ਡਿਲੀਵਰ ਹੋ ਚੁੱਕਿਆ। ਤੇ ਸਭ ਤੋਂ ਖੂਬਸੂਰਤ ਗੱਲ ਇਹ ਆ ਕਿ ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਦਾ ਕਮਿਟਮੈਂਟ ਆ ਪੰਜਾਬ ਦੇ ਕਿਸਾਨਾਂ ਦੇ ਨਾਲ, ਉਹਨਾਂ ਦਾ ਜਿਹੜਾ ਵਾਅਦਾ ਵੀ ਇਕੱਲਾ ਇਕੱਲਾ ਦਾਣਾ ਚੱਕਾਂਗੇ, MSP ਤੇ ਤਾਂ ਚੱਕਣਾ ਚੱਕਣਾ, ਪਰ ਚੌਵੀ ਘੰਟਿਆਂ ਦੇ ਵਿੱਚ ਵਿੱਚ ਜਿਹੜੀ ਆ ਉਹ ਕਿਸਾਨ ਦੇ ਖਾਤੇ 'ਚ ਪੇਮੈਂਟ ਵੀ ਅਸੀਂ ਪਵਾਵਾਂਗੇ। ਸੋ ਇਹ ਬੜਾ ਰੋਸ਼ਨ ਪੱਖ ਹੈ ਕਿ ਕਿਸਾਨ ਕਈ ਕਈ ਹਫ਼ਤੇ ਉਸ ਪੈਸੇ ਨੂੰ ਉਡੀਕਦਾ ਸੀਗਾ ਜਿਹਦੇ ਨਾਲ ਉਹਨੇ ਆਪਣੀ ਅਗਲੀ ਫਸਲ ਦੀ ਤਿਆਰੀ ਕਰਨੀ ਹੁੰਦੀ ਆ। ਸੋ ਪੰਜਾਬ ਦੇ ਅੰਦਰ ਜਿੰਨਾ ਵੀ ਸਾਡਾ ਮੈਕੈਨਿਜ਼ਮ ਹੈ ਡਿਪਾਰਟਮੈਂਟ ਦਾ, ਉਹ ਪੂਰੀ ਤਰ੍ਹਾਂ ਐਕਟਿਵ ਹੈਗਾ। ਸੋ ਸਾਡੇ ਨਾਲ ਮੇਰੇ ਨਾਲ ਇਸ ਵੇਲੇ ਐਸਡੀਐਮ ਖੰਨਾ ਔਰ ਸਾਡੇ ਮੈਡਮ ਸਫਾਲੀ ਜੀ ਜਿਹੜੇ ਸਾਡੇ ਡੀਐਫਐਸਸੀ ਨੇ, ਤਮਾਮ ਸਾਡੇ ਜਿਹੜੇ ਏਜੰਸੀਜ਼ ਦੇ ਪ੍ਰੋਕਿਉਰਮੈਂਟ ਦੇ ਡੀਐਮ ਨੇ ਉੱਥੇ ਹਾਜ਼ਰ ਨੇ। ਸੋ ਲਗਾਤਾਰ ਮੈਂ ਕਹਿ ਸਕਦਾ ਕਿ ਜਿਹੜਾ ਸਾਨੂੰ ਕੇਂਦਰੀ ਪੂਲ ਦੇ ਲਈ ਇੱਕ ਸੌ ਚੌਵੀ ਲੱਖ ਐਮਟੀ ਦਾ ਜਿਹੜਾ ਸਾਨੂੰ ਟਾਰਗੇਟ ਮਿਲਿਆ ਉਹ ਵੀ ਪੂਰਾ ਕਰਾਂਗੇ। ਔਰ ਨਾਲ ਦੀ ਨਾਲ ਜਿਹੜਾ ਪੰਜਾਬ ਦੇ ਅੰਦਰ ਜਿਹੜੇ ਬੰਦੋਬਸਤਾਂ ਦਾ ਸਵਾਲ ਹੈਗਾ, ਚਾਹੇ ਉਹ ਕਰੇਟਾਂ ਦਾ ਸਵਾਲ ਹੈ, ਚਾਹੇ ਬਾਰਦਾਨੇ ਦਾ ਸਵਾਲ ਹੈ, ਚਾਹੇ ਤਰਪਾਲਾਂ ਦਾ ਸਵਾਲ ਹੈ, ਸੋ ਸਾਰੇ ਪ੍ਰਬੰਧ ਜਿਹੜੇ ਆ ਉਹ ਸਰਕਾਰ ਵੱਲੋਂ ਕੀਤੇ ਗਏ ਆ। ਸੋ ਮੈਂ ਅੱਜ ਖੰਨੇ ਮੰਡੀ 'ਚ ਆਇਆ, ਇੱਥੇ ਦੇਖਣ ਦਾ ਮੌਕਾ ਮਿਲਿਆ, ਬਹੁਤ ਸਮੂਥਲੀ ਚੱਲ ਰਿਹਾ। ਮੈਨੂੰ ਆੜ੍ਹਤੀ ਸਾਹਿਬਾਨ ਮਿਲੇ ਆ, ਮਾਰਕੀਟ ਕਮੇਟੀ ਦੇ ਸਾਡੇ ਚੇਅਰਮੈਨ ਮਿਲੇ ਆ, ਸਭ ਨੇ ਦੱਸਿਆ ਕਿ ਇੱਥੇ ਜਿਹੜਾ ਬਹੁਤ ਸਮੂਥਲੀ ਕੰਮ ਚੱਲ ਰਿਹਾ। ਸੋ ਲੱਗਦਾ ਕਿ ਪੰਜਾਬ ਦੇ ਅੰਦਰ ਜਿਹੜਾ ਇੱਕ ਦਸ ਕੁ ਦਿਨ ਸੀਜ਼ਨ ਹੋਰ ਚੱਲੂਗਾ। ਸੋ ਮੈਂ ਇੱਕ ਉਮੀਦ ਕਰਦਾ, ਕਾਮਨਾ ਕਰਦਾ ਕਿ ਜਿਹੜਾ ਸੀਜ਼ਨ ਹੈ ਪੰਜਾਬ ਦੇ ਅੰਦਰ ਜਿਹੜੀਆਂ ਵੀ ਫੈਕਲਟੀਜ਼ ਪ੍ਰੋਕਿਉਰਮੈਂਟ ਨਾਲ ਜੁੜੀਆਂ ਨੇ, ਉਹਨਾਂ ਸਾਰੀਆਂ ਲਈ ਇਹ ਵਧੀਆ ਸੀਜ਼ਨ ਪੰਜਾਬ ਦੇ ਅੰਦਰ ਰਹੂਗਾ। ਖੰਨਾ ਮੰਡੀ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਆ, ਇੱਥੇ ਮੈਂ ਹਰ ਵਾਰ ਆਉਂਦਾ, ਅੱਜ ਵੀ ਮੈਂ ਆਇਆ ਔਰ ਮੈਨੂੰ ਬੜਾ ਚੰਗਾ ਇੱਥੇ ਪ੍ਰਬੰਧਾਂ ਦਾ ਜਿਹੜਾ ਉਹ ਮਤਲਬ ਸਿਸਟਮ ਦੇਖਣ ਨੂੰ ਮਿਲਿਆ। ਸੋ ਪੰਜਾਬ ਦੇ ਕਿਸਾਨਾਂ ਨਾਲ ਸਾਡਾ ਵਾਅਦਾ, ਕੱਲਾ ਕੱਲਾ ਦਾਣਾ ਚੱਕਾਂਗੇ MSP ਦੇ ਉੱਤੇ ਤੇ ਚੌਵੀ ਘੰਟੇ ਦੇ ਵਿੱਚ ਵਿੱਚ ਪੇਮੈਂਟ ਜਿਹੜੀ ਆ ਉਹ ਤੁਹਾਡੇ ਖਾਤੇ 'ਚ ਪਾਵਾਂਗੇ।
ਮੰਤਰੀ, ਜਿਹੜਾ ਸਾਢੇ ਚੁਤਾਲੀ ਸਾਢੇ ਚੁਤਾਲੀ ਐਮਟੀ ਤੁਸੀਂ ਦੱਸਿਆ ਸੀ, ਸਰਕਾਰੀ ਮਾਲ ਕਿੰਨਾ, ਪ੍ਰਾਈਵੇਟ ਕਿੰਨਾ ਜੀ?
ਹਾਂਜੀ,
ਜਿਹੜੀ ਸਰਕਾਰੀ ਖਰੀਦ ਕਿੰਨੀ ਹੋਈ ਆ, ਪ੍ਰਾਈਵੇਟ ਕਿੰਨੀ ਹੋਈ ਆ ਜੀ ਪੂਰੇ ਪੰਜਾਬ 'ਚ?
ਮੇਰੇ ਖਿਆਲ ਜੇ ਮੈਂ ਐਕੂਰੇਟ ਅੰਕੜੇ ਮਤਲਬ ਤੁਹਾਨੂੰ ਦੇ ਸਕਦਾ, ਪਰ ਚੰਗੀ ਗੱਲ ਇਹ ਹੈ ਵੀ ਐਰਕਾ ਟ੍ਰੇਡਰਸ ਵੀ ਕਾਫੀ ਹੈ, ਉਹ ਵੀ ਕਾਫੀ ਮਤਲਬ ਖਰੀਦ ਰਹੇ। ਤੇ ਮੈਨੂੰ ਲੱਗਦਾ ਵੀ ਦਸ ਕੁ ਪਰਸੈਂਟ ਜਿਹੜਾ ਆ ਵੱਖ-ਵੱਖ ਮੰਡੀਆਂ 'ਚ ਜੋ ਮੈਨੂੰ ਫੀਡਬੈਕ ਮਿਲੀ ਆ, ਉਹ ਵੀ ਉਹਨਾਂ ਨੇ ਖਰੀਦਿਆ। ਸੋ ਕਿਉਂਕਿ ਇੰਟਰਨੈਸ਼ਨਲ ਪੱਧਰ ਤੇ ਜਿਹੜਾ ਉਹ ਵੀਟ ਦਾ ਇੱਕ ਖਲਾਜ ਆ ਮਤਲਬ।